ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। 30-32 ਸਾਲ ਦੀ ਇੱਕ ਸੋਹਣੀ ਸੁਨੱਖੀ ਔਰਤ, ਜਿਹਦਾ ਕਿ ਹਾਲ ਕਾਫੀ ਮਾੜਾ ਸੀ, ਖੁੱਲ੍ਹੇ ਵਾਲ, ਗਲ ਦੇ ਵਿੱਚ ਪਈ ਚੁੰਨੀ, ਹੰਝੂਆਂ ਦੇ ਨਾਲ ਭਿੱਜਿਆ ਹੋਇਆ ਚਿਹਰਾ, ਜਿਹੜੀ ਕਿ ਬਹੁਤ ਤੇਜ਼ ਦੌੜ ਰਹੀ ਆ, ਨੰਗੇ ਉਹਦੇ ਪੈਰ ਆ। ਦੌੜਦੀ ਦੌੜਦੀ ਉਹ ਲੋਕਾਂ ਦੀ ਭੀੜ ਵਿੱਚੋਂ ਲੰਘ ਰਹੀ ਆ। ਲੋਕ ਉਹਦੇ ਵੱਲ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖਦੇ ਆ। ਇੱਕ ਦੋ ਬਜ਼ੁਰਗਾਂ ਨੇ ਉਹਨੂੰ ਖੜ੍ਹਾ ਕੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਪੁੱਤ ਕੀ ਗੱਲ ਹੋ ਗਈ, ਤੂੰ ਭੱਜੀ ਕਿਉਂ ਜਾ ਰਹੀ ਆ, ਕੀ ਗੱਲ ਹੋ ਗਈ, ਕੁਛ ਵਾਪਰ ਗਿਆ? ਪਰ ਉਹ ਕਿਸੇ ਨਾਲ ਕੋਈ ਗੱਲ ਨਹੀਂ ਕਰਦੀ। ਚਲੋ ਬਜ਼ੁਰਗ ਸੀ ਜਿਹੜੇ, ਉਹਨਾਂ ਤੋਂ ਹੁਣ ਪਿੱਛੇ ਭੱਜਿਆ ਵੀ ਨਹੀਂ ਜਾਂਦਾ ਸੀ। ਉਹਨਾਂ ਨੂੰ ਲੱਗਿਆ ਵੀ ਸ਼ਾਇਦ ਕੋਈ ਮੁਸੀਬਤ ਦੇ ਵਿੱਚ ਹੋਊਗੀ ਤਾਂ ਭੱਜੀ ਜਾਂਦੀ ਹੋਊ, ਵੀ ਕੋਈ ਐਮਰਜੈਂਸੀ ਹੋਣੀ ਆ, ਵੀ ਨਹੀਂ ਤਾਂ ਖੜ੍ਹ ਕੇ ਦੱਸ ਦਿੰਦੀ। ਚਲੋ ਦੁਨੀਆਂਦਾਰੀ ਆ ਹਨਾ, ਹਰੇਕ ਬੰਦਾ ਆਪਣੇ ਕੰਮ ਦੇ ਵਿੱਚ ਵਿਅਸਤ ਆ। ਨੇਹਾ ਭੱਜਦੀ ਭੱਜਦੀ ਅੱਧਾ ਘੰਟਾ ਭੱਜਦੀ ਰਹਿੰਦੀ ਆ। ਉਹ ਭੱਜ ਕੇ ਉਹ ਇੱਕ ਨਹਿਰ ਦੇ ਪੁਲ 'ਤੇ ਆ ਕੇ ਰੁਕਦੀ ਆ। ਬਿਲਕੁਲ ਥੱਕ ਚੁੱਕੀ ਹੁੰਦੀ ਆ, ਉਹਦਾ ਦਮ ਚੜ੍ਹਿਆ ਹੁੰਦਾ, ਸਾਹ ਦੇ ਨਾਲ ਸਾਹ ਨਹੀਂ ਰਲ ਰਿਹਾ ਹੁੰਦਾ। ਭੱਜ ਕੇ ਆ ਕੇ ਉਹ ਪੁਲ ਦੀ ਰੇਲਿੰਗ ਦੇ ਕੋਲ ਖੜ੍ਹ ਜਾਂਦੀ ਆ, ਇੱਕ ਮਿੰਟ ਲਈ ਸਾਹ ਲੈਂਦੀ ਆ, ਪਰ ਫਿਰ ਉਹ ਬਿਨਾਂ ਕੁਝ ਸੋਚੇ ਸਮਝੇ ਨਹਿਰ ਦੇ ਵਿੱਚ ਛਾਲ ਮਾਰ ਦਿੰਦੀ ਆ। ਜਦੋਂ ਉਹਨੇ ਨਹਿਰ ਦੇ ਵਿੱਚ ਛਾਲ ਮਾਰੀ ਤਾਂ ਪਾਣੀ ਦੀ ਇੰਨੀ ਆਵਾਜ਼ ਆਈ ਜਿਵੇਂ ਪਾਣੀ ਦੇ ਵਿੱਚ ਬਹੁਤ ਕੋਈ ਹਨਾ ਭਾਰੀ ਚੀਜ਼ ਡਿੱਗੀ ਹੋਵੇ, ਕਿਉਂਕਿ ਪੁਲ ਥੋੜ੍ਹਾ ਉੱਚਾ ਸੀ ਅਤੇ ਜਦੋਂ ਪਾਣੀ ਦੇ ਵਿੱਚ ਛਾਲ ਮਾਰੀ ਤਾਂ ਆਵਾਜ਼ ਆਉਣੀ ਸੀ। ਪਾਣੀ ਵੀ ਜਦੋਂ ਆਪਾਂ ਕੋਈ ਚੀਜ਼ ਪਾਣੀ ਦੇ ਵਿੱਚ ਮਾਰਦੇ ਹਾਂ ਜਾਂ ਡਿੱਗਦੀ ਆ ਤਾਂ ਪਾਣੀ ਆ ਜਿਹੜਾ ਉਹ ਆਸੇ-ਪਾਸੇ ਪੈ ਜਾਂਦਾ। ਉਸੇ ਪੁਲ ਦੇ ਇੱਕ ਸਾਈਡ ਇੱਕ ਬੋਹੜ ਦਾ ਦਰਖਤ ਆ, ਜਿਹੜੇ ਦੇ ਆਸੇ-ਪਾਸੇ ਥੜਾ ਬਣਿਆ ਹੋਇਆ ਅਤੇ ਉੱਥੇ ਇੱਕ ਨੌਜਵਾਨ ਮੁੰਡਾ ਬੈਠਾ ਹੁੰਦਾ। ਉਹ ਮੁੰਡਾ ਬਹੁਤ ਡੂੰਘੀਆਂ ਸੋਚਾਂ ਦੇ ਵਿੱਚ ਹੁੰਦਾ, ਪਰ ਜਦੋਂ ਨੇਹਾ ਨਹਿਰ ਦੇ ਵਿੱਚ ਛਾਲ ਮਾਰਦੀ ਆ ਤਾਂ ਉਸ ਮੁੰਡਾ ਦਾ ਜਿਹੜਾ ਧਿਆਨ ਆ ਉਹ ਨਹਿਰ ਵੱਲ ਚਲਿਆ ਜਾਂਦਾ, ਉਹਦਾ ਧਿਆਨ ਭੰਗ ਹੋ ਜਾਂਦਾ। ਉਹ ਇੱਕਦਮ ਉੱਠਦਾ ਅਤੇ ਆ ਕੇ ਉਹ ਪੁਲ 'ਤੇ ਖੜ੍ਹ ਕੇ ਵੇਖਦਾ ਵੀ ਨਹਿਰ ਦੇ ਵਿੱਚ ਕੀ ਡਿੱਗਿਆ। ਜਦੋਂ ਉਹ ਵੇਖਦਾ ਕਿ ਇੱਕ ਔਰਤ ਆ ਜਿਹੜੀ ਉਹ ਨਹਿਰ ਦੇ ਵਿੱਚ ਡੁੱਬ ਰਹੀ ਆ, ਉਹਨੂੰ ਪਤਾ ਲੱਗ ਗਿਆ ਸੀ ਕਿ ਇਹਨੇ ਜਾਣ ਬੁੱਝ ਕੇ ਛਾਲ ਮਾਰੀ ਆ, ਪਰ ਫਿਰ ਵੀ ਉਹ ਮੁੰਡਾ ਬਿਨਾਂ ਸੋਚੇ ਸਮਝੇ ਨਹਿਰ ਦੇ ਵਿੱਚ ਛਾਲ ਮਾਰਦਾ। ਨਹਿਰ 'ਚ ਛਾਲ ਮਾਰ ਕੇ ਉਹ ਨੇਹਾ ਦੇ ਕੋਲ ਜਾਂਦਾ, ਉਹਦੀ ਬਾਂਹ ਫੜਦਾ ਅਤੇ ਉਹਨੂੰ ਬਾਹਰ ਘੜੀਸ ਕੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ, ਪਰ ਜਿਹੜੀ ਨੇਹਾ ਗੀ ਉਹ ਤੋਂ ਛੁਡਾਉਣ ਦੀ ਕੋਸ਼ਿਸ਼ ਕਰਦੀ ਆ। ਉਹਦੇ ਮੂੰਹ ਤੇ ਨੱਕ ਵਿੱਚ ਪਾਣੀ ਪੈ ਚੁੱਕਿਆ ਹੁੰਦਾ, ਉਹ ਅਰਧ ਬੇਹੋਸ਼ੀ ਦੀ ਹਾਲਤ ਵਿੱਚ ਹੁੰਦੀ ਆ, ਇਸ ਲਈ ਉਹਦਾ ਕੋਈ ਜ਼ਿਆਦਾ ਜ਼ੋਰ ਨਹੀਂ ਚੱਲਦਾ। ਇਹ ਮੁੰਡਾ ਉਹਨੂੰ ਮੋਢਿਆਂ 'ਤੇ ਚੱਕਦਾ ਅਤੇ ਚੱਕ ਕੇ ਬੜੇ ਔਖੇ ਤਰੀਕੇ ਨਾਲ ਨਹਿਰ ਦੇ ਵਿੱਚੋਂ ਬਾਹਰ ਨਿਕਲਦਾ। ਨਹਿਰ ਦੇ ਵਿੱਚੋਂ ਬਾਹਰ ਨਿਕਲ ਕੇ ਉਹਨੂੰ ਥੜੇ 'ਤੇ ਲਟਾਉਂਦਾ, ਉਹਨੂੰ ਮੋਧੀ ਪਾਉਂਦਾ ਹੈ ਨਾ ਅਤੇ ਜ਼ੋਰ ਨਾਲ ਉਹਨੂੰ ਦਬਾਉਂਦਾ। ਉਹਦੇ ਨੱਕ 'ਚੋਂ ਅਤੇ ਮੂੰਹ 'ਚੋਂ ਜਿਹੜਾ ਪਾਣੀ ਹੁੰਦਾ ਉਹ ਕੁਛ ਕੁ ਨਿਕਲਦਾ ਅਤੇ ਫਿਰ ਉਸ ਤੋਂ ਬਾਅਦ ਉਹ ਆਪਣਾ ਪਰਨਾ ਲਾਹੁੰਦਾ ਅਤੇ ਉਹਦੇ ਉੱਤੇ ਦੇ ਦਿੰਦਾ।
ਕਿਉਂਕਿ ਉਹਦੇ ਕੱਪੜੇ ਸੀ ਜਿਹੜੇ ਭਿੱਜ ਚੁੱਕੇ ਸੀ। ਉਹਨੂੰ ਉੱਪਰ ਦੇ ਕੇ ਕੱਪੜੇ ਤੇ ਉਸ ਤੋਂ ਬਾਅਦ ਉਹ ਨਾ ਆਸੇ-ਪਾਸੇ ਵੇਖਦਾ ਵੀ ਕੋਈ ਮਦਦ ਵਾਲਾ ਹੋਵੇ, ਪਰ ਉਹਦੀ ਮਦਦ ਵਾਲਾ ਉੱਥੇ ਕੋਈ ਨਹੀਂ ਹੁੰਦਾ। ਉਹ ਡਰਦਾ ਵੀ ਹੁੰਦਾ ਵੀ ਨੌਜਵਾਨ ਕੁੜੀ ਆ ਹਨਾ, ਵੀ ਮੈਂ ਨਹਿਰ ਚੋਂ ਕੱਢੀ ਆ, ਵੀ ਪਤਾ ਨਹੀਂ ਕਿਸ ਹਾਲਤ 'ਚ ਹੋਊ। ਪਰ ਉਸ ਟਾਈਮ ਉਹ ਕੁਛ ਨਹੀਂ ਸੋਚਦਾ, ਉਹਨੂੰ ਇਹ ਲੱਗਦਾ ਵੀ ਇਹਦੀ ਜਾਨ ਬਚਾਉਣੀ ਜ਼ਰੂਰੀ ਆ। ਉਹ ਉਹਨੂੰ ਹਿਲਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਬੇਹੋਸ਼ ਹੁੰਦੀ ਆ। ਉਸ ਤੋਂ ਬਾਅਦ ਉਹ 2 ਮਿੰਟ ਉੱਥੇ ਹੀ ਬੈਠਾ ਰਹਿੰਦਾ। 5 ਕੁ ਮਿੰਟ ਬਾਅਦ ਉਸ ਕੁੜੀ ਨੂੰ ਸੁਰਤ ਆਉਂਦੀ ਆ, ਉਹ ਅੱਖਾਂ ਖੋਲ੍ਹਦੀ ਆ ਤੇ ਉਹ ਉੱਠ ਕੇ ਫਿਰ ਨਹਿਰ ਵੱਲ ਭੱਜਦੀ ਆ। ਤੇ ਮੁੰਡਾ ਜਿਹੜਾ ਉਹਦੀ ਬਾਂਹ ਫੜ ਲੈਂਦਾ ਤੇ ਉਹਨੂੰ ਕਹਿੰਦਾ ਵੀ ਕਿੱਧਰ ਜਾ ਰਹੀ ਆ ਤੂੰ, ਨਹੀਂ ਜਾਣਾ ਤੂੰ। ਉਹਨੂੰ ਰੋਹਬ ਜਿਹੇ ਨਾਲ ਕਹਿੰਦਾ ਤੇ ਉਹ ਕਹਿੰਦੀ ਵੀ ਤੂੰ ਕੀ ਲੱਗਦਾ ਮੇਰਾ, ਤੂੰ ਕੌਣ ਹੁੰਨਾ ਮੈਨੂੰ ਰੋਕਣ ਵਾਲਾ? ਉਹ ਕਹਿੰਦਾ ਵੀ ਮੈਂ ਚਾਹੇ ਤੇਰਾ ਕੁਝ ਨਹੀਂ ਲੱਗਦਾ, ਪਰ ਤੈਨੂੰ ਆਪਣੀ ਜਾਨ ਲੈਣ ਦਾ ਕੋਈ ਹੱਕ ਨਹੀਂ। ਇਨਸਾਨ ਕੁਦਰਤ ਦਾ ਬਣਾਇਆ ਇੱਕ ਜੀਵ ਆ ਤੇ ਉਹਨੂੰ ਹਨਾ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਆ, ਨਾ ਕਿ ਆਪਣੀ ਜ਼ਿੰਦਗੀ ਖੋਹਣ ਦਾ। ਜਦੋਂ ਪਰਮਾਤਮਾ ਨੇ ਜਿੰਨੇ ਤੇਰੇ ਸਾਹ ਲਿਖੇ ਆ ਉਹ ਪੂਰੇ ਹੋ ਗਏ, ਉਦੋਂ ਤੈਨੂੰ ਆਪੇ ਮੌਤ ਆ ਜਾਊ, ਪਰ ਆਪਣੇ ਆਪ ਮੌਤ ਨੂੰ ਗਲੇ ਲਾਉਣਾ ਕਾਇਰਤਾ ਦਾ ਕੰਮ ਹੁੰਦਾ, ਬੁਜ਼ਦਿਲੀ ਦਾ ਕੰਮ ਹੁੰਦਾ। ਇਸ ਤਰ੍ਹਾਂ ਉਹ ਉਹਨੂੰ ਕਹਿੰਦਾ। ਚਲੋ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਮੇਰੀ ਜ਼ਿੰਦਗੀ ਤਾਂ ਜਿਹੜੀ ਮੌਤ ਨਾਲੋਂ ਵੀ ਭੈੜੀ ਆ, ਨਰਕ ਨਾਲੋਂ ਵੀ ਭੈੜੀ ਆ, ਮੈਂ ਮਰ ਜਾਣਾ ਚਾਹੁੰਦੀ ਆ। ਉਹ ਰੋਂਦੀ ਆ ਤੇ ਉਹ ਉਹਨੂੰ ਚੁੱਪ ਨਹੀਂ ਕਰਾਉਂਦਾ। ਉਹਨੂੰ ਇਹ ਹੁੰਦਾ ਵੀ ਰੋ ਕੇ ਇਹਦਾ ਮਨ ਹਲਕਾ ਹੋ ਜੂ। 5-7 ਮਿੰਟ ਉਹ ਉੱਚੀ ਉੱਚੀ ਰੋਂਦੀ ਆ, ਉਸ ਤੋਂ ਬਾਅਦ ਉਹ ਆਪਣੇ ਆਪ ਚੁੱਪ ਹੋ ਜਾਂਦੀ ਆ। ਫਿਰ ਉਹ ਮੁੰਡਾ ਉਹਨੂੰ ਕਹਿੰਦਾ ਕਿ ਮੇਰਾ ਨਾਮ ਰਾਹੁਲ ਆ, ਤੁਹਾਡਾ ਕੀ ਨਾਮ ਆ? ਉਹ ਕਹਿੰਦੀ ਮੇਰਾ ਨਾਮ ਨੇਹਾ। ਉਹ ਕਹਿੰਦਾ ਵੀ ਮੈਨੂੰ ਪਤਾ ਵੀ ਤੂੰ ਬਹੁਤ ਦੁਖੀ ਆਤਮਾ, ਕਿਉਂਕਿ ਇੱਕ ਦੁਖੀ ਹੋਇਆ ਇਨਸਾਨ ਹੀ ਮੌਤ ਨੂੰ ਗਲ ਲਾਉਣ ਦੀ ਸੋਚਦਾ, ਪਰ ਕੀ ਮੈਂ ਜਾਣ ਸਕਦਾ ਵੀ ਤੈਨੂੰ ਕੀ ਦੁੱਖ ਆ ਜਿਹਦੇ ਕਰਕੇ ਤੂੰ ਆਪਣੀ ਜ਼ਿੰਦਗੀ ਜਿਹੜੀ ਦਾਅ 'ਤੇ ਲਾਤੀ, ਮੌਤ ਨੂੰ ਗਲ ਲਾਉਣ ਲਈ ਆ ਕੇ ਨਹਿਰ 'ਚ ਛਾਲ ਮਾਰ ਦਿੱਤੀ? ਤਾਂ ਉਹ ਕਹਿੰਦੀ ਵੀ ਤੂੰ ਕੀ ਲੱਗਦਾ ਮੇਰਾ, ਮੈਂ ਤੈਨੂੰ ਕਿਉਂ ਦੱਸਾਂ? ਉਹ ਕਹਿੰਦਾ ਵੀ ਜ਼ਰੂਰੀ ਨਹੀਂ ਵੀ ਹਰੇਕ ਰਿਸ਼ਤੇ ਦਾ ਕੋਈ ਨਾਮ ਹੋਵੇ, ਵੀ ਜੇ ਕੋਈ ਕਿਸੇ ਦਾ ਕੁਛ ਲੱਗਦਾ ਫੇਰ ਹੀ ਦੱਸੇ, ਵੀ ਚੱਲ ਕੋਈ ਗੱਲ ਨਹੀਂ, ਤੂੰ ਚਾਹੇ ਤਾਂ ਮੇਰੇ ਨਾਲ ਗੱਲ ਕਰ ਸਕਦੀ ਆ, ਜੇ ਤੂੰ ਮੇਰੇ ਨਾਲ ਗੱਲ ਕਰੇਂਗੀ ਤਾਂ ਸ਼ਾਇਦ ਤੇਰਾ ਮਨ ਹਲਕਾ ਹੋ ਜੇ। ਉਹ ਚੁੱਪ ਕਰ ਜਾਂਦੀ ਆ ਤੇ ਫਿਰ ਉਹ ਉਹਨੂੰ ਕਹਿੰਦਾ ਵੀ ਦੇਖ, ਹਰੇਕ ਇਨਸਾਨ ਇੱਥੇ ਦੁਖੀ ਆ, ਭਾਵੇਂ ਕੋਈ ਪੈਸੇ ਵਾਲਾ ਭਾਵੇਂ ਗਰੀਬ ਆ, ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ ਆ। ਠੀਕ ਆ, ਕਈ ਜ਼ਿਆਦਾ ਦੁਖੀ ਨੇ, ਕਈ ਘੱਟ ਦੁਖੀ ਨੇ, ਪਰ ਇਸ ਤਰ੍ਹਾਂ ਮੌਤ ਨੂੰ ਗਲੇ ਲਾਉਣਾ ਠੀਕ ਨਹੀਂ। ਮੈਂ ਖੁਦ ਬਹੁਤ ਪਰੇਸ਼ਾਨ ਆ, ਜ਼ਿੰਦਗੀ ਮੇਰੇ ਇਮਤਿਹਾਨ ਲੈ ਰਹੀ ਆ। ਮੈਂ ਆਪਣੇ ਮਾਪਿਆਂ ਦਾ ਇਕਲੌਤਾ ਬੇਟਾ ਤੇ ਮੈਂ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਮੇਰੇ ਮਾਂ ਪਿਓ ਨੇ ਮੇਰੇ 'ਤੇ ਬਹੁਤ ਆਸਾਂ ਰੱਖੀਆਂ ਸੀ ਕਿ ਮੈਂ ਪੜ੍ਹ ਲਿਖ ਕੇ ਨੌਕਰੀ 'ਤੇ ਲੱਗੂੰਗਾ। ਜਦੋਂ ਮੈਂ ਵੱਡਾ ਹੋਇਆ, ਮੈਂ ਬਹੁਤ ਟੈਸਟ ਦਿੱਤੇ, ਹਰ ਇੱਕ ਟੈਸਟ ਦੇ ਵਿੱਚੋਂ ਮੈਂ ਇੱਕ ਦੋ ਨੰਬਰਾਂ ਤੋਂ ਰਹਿ ਜਾਂਦਾ ਸੀ ਤੇ ਜਮਾਂ ਨੌਕਰੀ ਹੱਥ 'ਚੋਂ ਆ ਕੇ ਮੇਰੇ ਛੁੱਟ ਜਾਂਦੀ ਸੀ।
ਮੇਰੇ ਮਾਂ ਪਿਓ ਨੂੰ ਇਸ ਗੱਲ ਦਾ ਸਦਮਾ ਮਾਰ ਗਿਆ, ਕਿਉਂਕਿ ਮੇਰੇ ਮਾਂ ਪਿਓ ਨੇ ਮੇਰੀ ਪੜ੍ਹਾਈ 'ਤੇ ਬਹੁਤ ਪੈਸਾ ਲਾਇਆ ਸੀ। ਮੇਰੇ ਮਾਂ ਪਿਓ ਇੱਕ ਇੱਕ ਕਰਕੇ ਇਸ ਦੁਨੀਆ ਤੋਂ ਚਲੇ ਗਏ, ਮੈਂ ਇਕੱਲਾ ਰਹਿ ਗਿਆ। ਮੈਂ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਮੈਂ ਵੀ ਤੇਰੇ ਵਾਂਗ ਬਹੁਤ ਵਾਰ ਮੌਤ ਨੂੰ ਗਲ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਹਰ ਵਾਰ ਬਚ ਜਾਂਦਾ ਸੀ। ਅਤੇ ਮੈਂ ਇਹੀ ਸੋਚਿਆ ਕਿ ਜ਼ਿੰਦਗੀ ਹੈ ਜਿਹੜੀ, ਇਹ ਕੁਦਰਤ ਦਾ ਇੱਕ ਤੋਹਫਾ ਗਾ, ਇਹਨੂੰ ਹੱਸ ਕੇ ਕਬੂਲ ਕਰਨਾ ਚਾਹੀਦਾ। ਜੇ ਸਾਡੀ ਜ਼ਿੰਦਗੀ 'ਚ ਦੁੱਖ ਆਏ ਨੇ ਤਾਂ ਸੁੱਖ ਵੀ ਆਉਂਦੇ ਨੇ। ਮੈਂ ਆਪਣੇ ਆਪ ਨੂੰ ਸਟਰੋਂਗ ਕੀਤਾ। ਮੈਂ ਵੀ ਕਦੇ ਕਦੇ ਬੇਹੱਦ ਉਦਾਸ ਹੋ ਜਾਂਦਾ, ਮੈਂ ਵੀ ਬਹੁਤ ਰੋਂਦਾ, ਮੈਂ ਵੀ ਚਾਹੁੰਦਾ ਹੁੰਦਾ ਕਿ ਕੋਈ ਮੇਰਾ ਦੁੱਖ ਸੁਣੇ, ਪਰ ਇਹ ਦੁਨੀਆਂਦਾਰੀ ਹੈ ਜਿਹੜੀ, ਇਹ ਸਾਰੀ ਆਪਣੇ ਰੰਗਾਂ ਦੇ ਵਿੱਚ ਵਿਅਸਤ ਆ, ਕਿਸੇ ਕੋਲ ਕਿਸੇ ਦੂਜੇ ਲਈ ਟਾਈਮ ਨਹੀਂ ਹੈਗਾ। ਪਰ ਮੈਂ ਆਪਣੇ ਆਪ ਨੂੰ ਹੁਣ ਸਟਰੋਂਗ ਕੀਤਾ। ਮੈਂ ਉਦਾਸ ਹੁੰਦਾ, ਹੁਣ ਵੀ ਮੈਂ ਬਹੁਤ ਉਦਾਸ ਬੈਠਾ ਸੀ। ਤੇਰੇ ਨਹਿਰ ਦੇ ਵਿੱਚ ਛਾਲ ਮਾਰਨ ਕਰਕੇ ਮੇਰਾ ਧਿਆਨ ਭੰਗ ਹੋਇਆ। ਦੇਖੋ, ਇੱਕ ਜਰੀਆ ਬਣਿਆ, ਮੈਂ ਤੈਨੂੰ ਬਚਾਇਆ। ਵੀ ਹਰ ਇੱਕ ਇਨਸਾਨ ਇੱਥੇ ਦੁਖੀ ਆ, ਕਦੇ ਵੀ ਆਪਣੇ ਆਪ ਨੂੰ ਇੰਨਾ ਕਮਜ਼ੋਰ ਨਾ ਸਮਝੋ ਵੀ ਕੋਈ ਵੀ ਦੁੱਖ ਤੁਹਾਡੀ ਮੌਤ ਦਾ ਕਾਰਨ ਬਣੇ। ਰਾਹੁਲ ਦੀਆਂ ਇਹ ਗੱਲਾਂ ਸੁਣ ਕੇ ਨੇਹਾ ਥੋੜ੍ਹੀ ਜਿਹੀ ਪੋਜ਼ੀਟਿਵ ਹੁੰਦੀ ਆ ਅਤੇ ਉਹ ਕਹਿੰਦੀ ਆ ਕਿ ਤੇਰੀ ਜ਼ਿੰਦਗੀ ਦੇ ਵਿੱਚ ਦੁੱਖ ਹੈਗੇ ਆ, ਪਰ ਮੇਰੇ ਜਿੰਨੇ ਨਹੀਂ ਹੈਗੇ। ਉਹ ਕਹਿੰਦਾ ਵੀ ਚੱਲ ਤੂੰ ਦੱਸ ਦੇ। ਉਹ ਦੱਸਦੀ ਆ ਕਿ ਜਦੋਂ ਮੈਂ ਬਹੁਤ ਛੋਟੀ ਸੀ ਤਾਂ ਮੇਰੇ ਮਾਤਾ ਅਤੇ ਪਿਤਾ ਦੋਨਾਂ ਦੀ ਮੌਤ ਹੋ ਗਈ ਸੀ। ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ। ਮੈਨੂੰ ਮੇਰੀ ਭੂਆ ਆਪਣੇ ਨਾਲ ਲੈ ਆਈ। ਮੇਰੀ ਭੂਆ ਨੇ ਮੈਨੂੰ ਪੜ੍ਹਨ ਨਹੀਂ ਲਾਇਆ, ਸਗੋਂ ਮੇਰੇ ਤੋਂ ਕੰਮ ਕਰਵਾਉਂਦੀ ਰਹੀ। ਮੇਰੀ ਭੂਆ ਮੇਰੇ 'ਤੇ ਅਹਿਸਾਨ ਕਰਦੀ ਸੀ ਵੀ ਮੈਂ ਤੈਨੂੰ ਰੋਟੀ ਦਿੰਦੀ ਹਾਂ, ਕੱਪੜੇ ਦਿੰਦੀ ਹਾਂ ਅਤੇ ਤੈਨੂੰ ਰਹਿਣ ਲਈ ਛੱਤ ਦਿੰਦੀ ਹਾਂ। ਮੈਂ ਆਪਣੀ ਭੂਆ ਦੀ ਹਰ ਗੱਲ ਮੰਨਦੀ ਸੀ। ਮੈਂ ਆਪਣੀ ਭੂਆ ਦੇ ਨਾਲ ਘਰ ਦਾ ਹਰ ਇੱਕ ਕੰਮ ਕਰਾਉਂਦੀ ਸੀ। ਮੇਰੀ ਭੂਆ ਆਪਣੀਆਂ ਦੋਨਾਂ ਬੇਟੀਆਂ ਅਤੇ ਬੇਟੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ, ਉਹਨਾਂ ਨੂੰ ਤਿਆਰ ਕਰਕੇ ਸਕੂਲ ਭੇਜਦੀ, ਪਰ ਮੇਰੇ ਤੋਂ ਸਾਰਾ ਦਿਨ ਕੰਮ ਕਰਵਾਉਂਦੀ ਸੀ। ਹੌਲੀ ਹੌਲੀ ਮੈਨੂੰ ਜਦੋਂ ਸਾਰੀ ਸੱਚਾਈ ਪਤਾ ਲੱਗੀ ਵੀ ਮੇਰੇ ਮਾਤਾ ਪਿਤਾ ਦੀ ਮੌਤ ਹੋ ਗਈ ਅਤੇ ਮੇਰੀ ਭੂਆ ਮੈਨੂੰ ਸਿਰਫ ਇਸ ਲਾਲਚ ਕਰਕੇ ਲੈ ਕੇ ਆਈ ਕਿ ਜਿਹੜੀ ਮੇਰੇ ਪਾਪਾ ਦੀ ਜ਼ਮੀਨ ਆ ਉਹ ਮੇਰੀ ਭੂਆ ਨੂੰ ਮਿਲ ਜੇ। ਉਹਨੂੰ ਇਹ ਸੀ ਕਿ ਇਹਨੂੰ ਮੈਂ ਪਹਿਲਾਂ ਤੋਂ ਕੰਮ ਕਰਵਾਉਂਗੀ, ਫਿਰ ਇਹਨੂੰ ਕਿਸੇ ਗਰੀਬ ਜਿਹੇ ਘਰੇ ਵਿਆਹ ਕੇ ਜਿਹੜੀ ਜ਼ਮੀਨ 'ਤੇ ਕਬਜ਼ਾ ਮੈਂ ਕਰ ਲੂੰ। ਮੈਨੂੰ ਨਹੀਂ ਪਤਾ ਸੀ ਵੀ ਮੇਰੀ ਭੂਆ ਦੀ ਸੋਚ ਇੰਨੀ ਮਾੜੀ ਆ। ਮੈਂ ਵੱਡੀ ਹੋਈ, ਮੇਰੀ ਭੂਆ ਦੀਆਂ ਬੇਟੀਆਂ ਜਿਹੜੀਆਂ ਪੜ੍ਹ ਲਿਖ ਗਈਆਂ, ਉਹ ਦੋਨੋਂ ਬਾਹਰਲੇ ਦੇਸ਼ ਚਲੀਆਂ ਗਈਆਂ, ਵਧੀਆ ਘਰੇ ਵਿਆਹਤੀਆਂ। ਮੇਰੀ ਉਮਰ ਹੁਣ 32 ਸਾਲ ਦੀ ਹੋ ਚੁੱਕੀ ਆ। ਮੈਂ ਆਪਣੇ ਭੂਆ ਦੇ ਘਰ ਦੀ ਨੌਕਰਾਣੀ ਬਣੀ ਹੋਈ ਹਾਂ। ਨੌਕਰਾਣੀ ਬਣਨਾ ਠੀਕ ਆ, ਮੈਂ ਕੰਮ ਕਰਨ ਤੋਂ ਕਦੇ ਜੀ ਨਹੀਂ ਚੁਰਾਇਆ। ਮੈਂ ਆਪਣੀ ਭੂਆ ਦੀ ਖੁਸ਼ੀ ਲਈ ਹਰ ਇੱਕ ਕੰਮ ਕੀਤਾ, ਪਰ ਮੇਰਾ ਫੁੱਫੜ ਆ ਜਿਹੜਾ, ਉਹ ਮੇਰੇ ਨਾਲ ਬਹੁਤ ਗਲਤ ਕਰਦਾ। ਮੈਂ ਬਹੁਤ ਵਾਰ ਆਪਣੀ ਭੂਆ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਭੂਆ ਇਸ ਗੱਲ 'ਤੇ ਯਕੀਨ ਨਹੀਂ ਕਰਦੀ, ਸਗੋਂ ਉਹ ਮੈਨੂੰ ਹੀ ਉਲਟਾ ਸਿੱਧਾ ਬੋਲਦੀ ਆ। ਮੇਰੀ ਭੂਆ ਦਾ ਬੇਟਾ, ਉਹਦਾ ਵੀ ਵਿਆਹ ਹੋ ਗਿਆ, ਉਹ ਵੀ ਬਾਹਰਲੇ ਦੇਸ਼ ਚਲਿਆ ਗਿਆ। ਹੁਣ ਘਰ ਦੇ ਵਿੱਚ ਮੇਰਾ ਫੁੱਫੜ ਅਤੇ ਮੇਰੀ ਭੂਆ ਰਹਿ ਗਏ ਆ। ਜਦੋਂ ਮੇਰੀ ਭੂਆ ਘਰ ਨਹੀਂ ਹੁੰਦੀ ਤਾਂ ਮੇਰਾ ਫੁੱਫੜ ਮੇਰੇ ਨਾਲ ਬਹੁਤ ਗਲਤ ਕਰਦਾ।
ਮੈਂ ਆਪਣੀ ਭੂਆ ਨੂੰ ਬਹੁਤ ਵਾਰ ਦੱਸਿਆ, ਪਰ ਮੇਰੀ ਭੂਆ ਮੇਰੀ ਗੱਲ ਨਹੀਂ ਮੰਨਦੀ। ਮੈਂ ਆਪਣੀ ਭੂਆ ਨੂੰ ਬਹੁਤ ਵਾਰ ਕਿਹਾ ਕਿ ਤੂੰ ਮੈਨੂੰ ਭਾਵੇਂ ਕੋਈ ਗਰੀਬ ਮੁੰਡਾ ਵੇਖ ਕੇ ਵਿਆਹ ਦੇ, ਮੈਂ ਗਰੀਬ ਘਰੇ ਗੁਜ਼ਾਰਾ ਕਰ ਲੂੰ, ਪਰ ਮੈਨੂੰ ਇਸ ਘਰੋਂ ਵਿਦਾ ਕਰ ਦੇ, ਤਾਂ ਮੇਰੀ ਭੂਆ ਮੈਨੂੰ ਬਹੁਤ ਗਲਤ ਬੋਲਦੀ ਆ। ਮੈਂ ਬਹੁਤ ਕੁਝ ਸਹਿ ਲਿਆ। ਮੈਂ ਆਪਣੀਆਂ ਭੂਆ ਦੀਆਂ ਕੁੜੀਆਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਪਰ ਮੇਰੀ ਉਹਨਾਂ ਨਾਲ ਗੱਲ ਨਹੀਂ ਹੁੰਦੀ। ਮੈਨੂੰ ਇਹ ਆ ਵੀ ਸ਼ਾਇਦ ਉਹਨਾਂ ਨੂੰ ਮੇਰੇ 'ਤੇ ਤਰਸ ਆ ਜਾਵੇ। ਮੇਰੀ ਭੂਆ ਮੈਨੂੰ ਘਰ ਦੇ ਵਿੱਚ ਹੀ ਰੱਖਦੀ ਆ, ਬਾਹਰ ਕਿਤੇ ਜਾਣ ਨਹੀਂ ਦਿੰਦੀ। ਹੋਰ ਮੇਰਾ ਕੋਈ ਵੀ ਰਿਸ਼ਤੇਦਾਰ, ਕੋਈ ਭੈਣ ਭਾਈ ਨਹੀਂ ਹੈਗਾ ਜਿਹੜਾ ਮੈਨੂੰ ਇਸ ਹਾਲਤ ਦੇ ਵਿੱਚੋਂ ਕੱਢ ਸਕੇ। ਕੱਲ੍ਹ ਮੇਰੀ ਭੂਆ ਘਰ ਹੈ ਨਹੀਂ ਸੀ, ਮੇਰੀ ਭੂਆ ਕਿਸੇ ਰਿਸ਼ਤੇਦਾਰੀ ਦੇ ਵਿੱਚ ਗਈ ਸੀ, ਤਾਂ ਮੇਰੇ ਫੁੱਫੜ ਨੇ ਮੇਰੇ ਨਾਲ ਬਹੁਤ ਗਲਤ ਕੀਤਾ। ਮੇਰੇ ਫੁੱਫੜ ਨੇ ਮੇਰੇ ਨਾਲ ਗਲਤ ਕੀਤਾ, ਪਰ ਮੇਰਾ ਫੁੱਫੜ ਸ਼ਰਾਬ ਪੀਤੀ ਹੋਈ ਅਤੇ ਇੱਕ ਆਪਣੇ ਦੋਸਤ ਨੂੰ ਲੈ ਕੇ ਆਇਆ ਅਤੇ ਮੈਨੂੰ ਉਹਦੇ ਅੱਗੇ ਪਰੋਸਣ ਦੀ ਕੋਸ਼ਿਸ਼ ਕੀਤੀ। ਮੈਂ ਕਿਵੇਂ ਨਾ ਕਿਵੇਂ ਉੱਥੋਂ ਆਪਣੀ ਜਾਨ ਬਚਾ ਕੇ ਭੱਜੀ। ਸਾਰੀ ਰਾਤ ਮੈਂ ਕਿਸੇ ਸੁੰਨਸਾਨ ਜਗ੍ਹਾ 'ਤੇ ਰਾਤ ਕੱਟੀ ਅਤੇ ਹੁਣ ਮੈਂ ਇਹ ਸੋਚਿਆ ਵੀ ਜਦੋਂ ਮੈਂ ਘਰ ਜਾਊਂਗੀ ਤਾਂ ਮੇਰੇ ਨਾਲ ਉਹੀ ਕੁਝ ਹੋਣਾ ਅਤੇ ਮੇਰੀ ਭੂਆ ਨੇ ਜੇ ਆ ਕੇ ਮੇਰੇ 'ਤੇ ਪਤਾ ਨਹੀਂ ਕੀ ਕੀ ਦੂਸ਼ਣਬਾਜ਼ੀ ਕਰਨੀ ਆ। ਮੈਨੂੰ ਇਹੋ ਜਿਹੀ ਜ਼ਿੰਦਗੀ ਨਹੀਂ ਚਾਹੀਦੀ, ਇਸੇ ਲਈ ਮੈਂ ਆਪਣੀ ਜ਼ਿੰਦਗੀ ਖਤਮ ਕਰ ਰਹੀ ਹਾਂ। ਇਹ ਕਹਿ ਕੇ ਉਹ ਬੜਾ ਉੱਚੀ ਉੱਚੀ ਰੋਂਦੀ ਆ ਅਤੇ ਉਹ ਮੁੰਡੇ ਨੂੰ ਉਹ 'ਤੇ ਤਰਸ ਆ ਜਾਂਦਾ। ਉਹਨੂੰ ਕਹਿੰਦਾ, ਨੇਹਾ ਪਲੀਜ਼ ਰੋ ਨਾ, ਕੀ ਤੈਨੂੰ ਪਤਾ ਵੀ ਤੇਰੇ ਚਾਚਾ, ਕੋਈ ਤਾਇਆ, ਕੋਈ ਹੋਰ ਕੋਈ ਰਿਸ਼ਤੇਦਾਰ ਤੇਰਾ ਹੈ ਕੋਈ? ਉਹ ਕਹਿੰਦੀ, ਨਹੀਂ, ਮੈਨੂੰ ਇੰਨਾ ਪਤਾ ਵੀ ਇੱਕ ਪਿੰਡ ਆ ਜਿੱਥੇ ਮੇਰੇ ਮਾਮਾ ਮਾਮੀ ਰਹਿੰਦੇ ਆ, ਪਰ ਮੈਨੂੰ ਉਸ ਪਿੰਡ ਦਾ ਨਾਮ ਨਹੀਂ ਪਤਾ ਹੈਗਾ। ਮੈਂ ਆਪਣੀ ਭੂਆ ਕੋਲ ਨਹੀਂ ਜਾਣਾ ਚਾਹੁੰਦੀ, ਮੈਂ ਆਪਣੇ ਮਾਮਾ ਮਾਮੀ ਦਾ ਪਿੰਡ ਲੱਭਣਾ ਚਾਹੁੰਦੀ ਸੀ, ਪਰ ਮੈਨੂੰ ਪਿੰਡ ਦਾ ਨਹੀਂ ਪਤਾ ਹੈਗਾ। ਉਹ ਕਹਿੰਦਾ, ਚੱਲ ਤੂੰ ਫਿਕਰ ਨਾ ਕਰ, ਤੂੰ ਇੱਦਾਂ ਕਰ, ਤੂੰ ਹੁਣ ਆਪਣੀ ਭੂਆ ਦੇ ਘਰ ਨਾ ਜਾ, ਤੂੰ ਕੋਸ਼ਿਸ਼ ਕਰ ਯਾਦ ਕਰਨ ਦੀ, ਜੇ ਤੈਨੂੰ ਆਪਣੇ ਮਾਮੇ ਦਾ ਪਿੰਡ ਯਾਦ ਆਉਂਦਾ ਤਾਂ ਮੈਂ ਤੇਰੇ ਮਾਮਾ ਮਾਮੀ ਨੂੰ ਲੱਭਣ ਦੇ ਵਿੱਚ ਤੇਰੀ ਮਦਦ ਕਰੂੰਗਾ। ਨੇਹਾ ਨੂੰ ਇੱਕ ਆਸ ਦੀ ਕਿਰਨ ਜਾਗਦੀ ਆ। ਉਹ ਸੋਚਦੀ ਆ ਵੀ ਹੁਣ ਮੈਂ ਕਿਹਨੂੰ ਪੁੱਛਾਂ। ਚਲ ਉਹ ਕਹਿੰਦੀ ਆ, ਸੋਚਦੀ ਵੀ ਜੇ ਮੈਂ ਆਪਣੀ ਭੂਆ ਦੇ ਘਰ ਦੁਬਾਰਾ ਗਈ ਤਾਂ ਮੇਰੀ ਭੂਆ ਨੇ ਮੇਰੇ 'ਤੇ ਹੈ ਨਾ ਪਤਾ ਨਹੀਂ ਕੀ ਕੀ ਬਲੇਮ ਲਾਉਣੇ ਨੇਗੇ, ਵੀ ਹੁਣ ਮੈਂ ਕਿਹਨੂੰ ਪੁੱਛਾਂ। ਫਿਰ ਉਹਦੇ ਇੱਕ ਗੱਲ ਯਾਦ ਆਉਂਦੀ ਆ ਵੀ ਭੂਆ ਦੇ ਪਿੰਡ ਦੀ ਹੀ ਇੱਕ ਔਰਤ ਜਿਹੜੀ ਕਿ ਕਈ ਵਾਰ ਮੇਰੀ ਭੂਆ ਦੇ ਘਰ ਆਈ ਆ ਅਤੇ ਉਹ ਗੱਲਾਂ ਕਰਦੀ ਹੁੰਦੀ ਸੀ ਵੀ ਇਹਦੇ ਮਾਮਾ ਮਾਮੀ ਇਹਨੂੰ ਯਾਦ ਕਰਦੇ ਆ, ਵੀ ਇਹਦਾ ਮਤਲਬ ਉਸ ਔਰਤ ਨੂੰ ਮੇਰੇ ਨਾਨਕਿਆਂ ਦਾ ਪਤਾ ਹੋਊਗਾ। ਉਹ ਕਹਿੰਦੀ ਵੀ ਮੈਂ ਚੋਰੀਓਂ ਜਾਊਂਗੀ ਆਪਣੀ ਭੂਆ ਦੇ ਪਿੰਡ ਅਤੇ ਉਸ ਔਰਤ ਨੂੰ ਮਿਲੂੰਗੀ। ਚਲੋ ਇਹ ਸ਼ਾਮ ਹੋਈ ਨੂੰ ਜਦੋਂ ਮੂੰਹ ਹਨੇਰਾ ਹੋ ਜਾਂਦਾ, ਆਪਣੀ ਭੂਆ ਦੇ ਪਿੰਡ ਜਾਂਦੀ ਆ। ਭੂਆ ਦੇ ਪਿੰਡ ਜਾ ਕੇ ਉਹ ਇੱਕ ਘਰ ਦੇ ਵਿੱਚ ਵੜਦੀ ਆ ਅਤੇ ਉਸ ਘਰ ਦੇ ਵਿੱਚ ਇੱਕ ਬਜ਼ੁਰਗ ਔਰਤ ਬੈਠੀ ਹੁੰਦੀ ਆ। ਉਸ ਬਜ਼ੁਰਗ ਔਰਤ ਨੂੰ ਇਹ ਪੁੱਛਦੀ ਆ ਕਿ ਇੱਕ ਉੱਚੇ ਲੰਬੇ ਕੱਦ ਦੀ ਇੱਕ ਜਨਾਨੀ ਆ ਇਸ ਪਿੰਡ ਦੇ ਵਿੱਚ, ਜਿਹੜੀ ਕਿ ਫਲਾਨਿਆਂ ਦੇ ਘਰ ਬਹੁਤ ਜਾਂਦੀ ਆ, ਆਪਦੀ ਭੂਆ ਅਤੇ ਫੁੱਫੜ ਦਾ ਨਾਮ ਲੈਂਦੀ ਆ ਉਹ, ਅਤੇ ਵੀ ਮੈਂ ਉਸ ਔਰਤ ਨੂੰ ਮਿਲਣਾ। ਉਹ ਬੁੜੀ ਉਹਨੂੰ ਕਹਿੰਦੀ ਆ ਵੀ ਤੂੰ ਕੌਣ ਆ, ਤੈਨੂੰ ਮੈਂ ਕਦੇ ਪਹਿਲਾਂ ਵੇਖਿਆ ਨਹੀਂ। ਉਹ ਕਹਿੰਦੀ ਕਿ ਬੇਬੇ ਤੂੰ ਮੈਨੂੰ ਜਾਣਦੀ ਨਹੀਂ ਹੈਗੀ, ਉਹ ਕਹਿੰਦੀ ਵੀ ਫਿਰ ਤੂੰ ਦੱਸ ਤਾਂ ਸਹੀ। ਤਾਂ ਇਹ ਨੇਹਾ ਜਿਹੜੀ ਉਹਨੂੰ ਸਾਰੀ ਗੱਲ ਦੱਸ ਦਿੰਦੀ ਆ। ਕਹਿੰਦੀ ਆ ਵੀ ਜਿਹੜੀ ਬੁੜੀ ਦਾ ਮੈਂ ਤੇਰੇ ਕੋਲੇ ਨਾਮ ਲਿਆ, ਉਹ ਮੇਰੀ ਭੂਆ ਲੱਗਦੀ ਆ, ਤੇ ਮੇਰੇ ਮਾਂ ਪਿਓ ਜਦੋਂ ਮਰ ਗਏ ਤਾਂ ਉਹ ਮੈਨੂੰ ਲਿਆਈ, ਮੈਨੂੰ ਉਹਨੇ ਕੈਦ ਕਰਕੇ ਰੱਖਿਆ ਹੋਇਆ ਤੇ ਮੇਰੇ ਨਾਲ ਉਸ ਘਰ ਦੇ ਵਿੱਚ ਬਹੁਤ ਗਲਤ ਹੁੰਦਾ। ਤਾਂ ਉਹ ਬਜ਼ੁਰਗ ਔਰਤ ਕਹਿੰਦੀ ਵੀ ਹਾਂ, ਪਿੰਡ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਪਤਾ ਵੀ ਤੇਰੀ ਭੂਆ ਤੇਰੇ ਨਾਲ ਸਹੀ ਨਹੀਂ ਕਰਦੀ। ਫਿਰ ਉਹ ਯਾਦ ਕਰਨ ਦੀ ਕੋਸ਼ਿਸ਼ ਕਰਦੀ ਆ। ਉਹ ਕਹਿੰਦੀ ਨੰਬਰਦਾਰਾਂ ਦੀ ਜਿਹੜੀ ਬੁੜੀ ਆ, ਉਹਦੇ ਨਾਲ ਉਹਦੀ ਲਿਹਾਜ਼ ਆ, ਤੇ ਵੀ ਉਹ ਤੂੰ ਨੰਬਰਦਾਰਾਂ ਦੀ ਬੁੜੀ ਦੀ ਗੱਲ ਕਰਦੀ ਹੋਵੇਂਗੀ। ਚਲ ਉਹ ਕਹਿੰਦੀ ਵੀ ਮੈਂ ਉਹਨੂੰ ਸੁਨੇਹਾ ਲਾਉਣੀ ਆ। ਉਹ ਆਪਣੇ ਪੋਤੇ ਨੂੰ ਭੇਜ ਕੇ ਉਹ ਨੰਬਰਦਾਰਾਂ ਦੀ ਬੁੜੀ ਨੂੰ ਸੱਦਦੀ ਆ। ਜਦੋਂ ਉਹ ਬੁੜੀ ਆਉਂਦੀ ਆ ਤਾਂ ਨੇਹਾ ਉਹਨੂੰ ਪਛਾਣ ਲੈਂਦੀ ਆ, ਤੇ ਉਹ ਜਿਹੜੀ ਪਹਿਲਾਂ ਬਜ਼ੁਰਗ ਬੈਠੀ ਹੁੰਦੀ ਆ, ਜਿਹੜੀ ਘਰ ਦੀ ਮਾਲਕਣ ਹੁੰਦੀ ਆ, ਉਹ ਉਹਨੂੰ ਕਹਿੰਦੀ ਆ ਨੰਬਰਦਾਰਾਂ ਦੀ ਬੁੜੀ ਨੂੰ ਵੀ ਤੈਨੂੰ ਤਾਂ ਮੈਂ ਇੱਕ ਬਹੁਤ ਜ਼ਰੂਰੀ ਕੰਮ ਲਈ ਸੱਦਿਆ ਗਾ, ਵੀ ਤੂੰ ਲੋਕਾਂ ਦੇ ਕੰਮ ਆਉਣੀ ਆ, ਮਦਦ ਕਰਦੀ ਆ, ਵੀ ਅੱਜ ਤੇਰੀ ਮੈਨੂੰ ਬਹੁਤ ਲੋੜ ਆ। ਉਹ ਕਹਿੰਦੀ ਵੀ ਮਾਂ ਜੀ, ਤੈਨੂੰ ਮੇਰੀ ਕੀ ਲੋੜ ਪੈ ਗਈ? ਫਿਰ ਉਹ ਦੱਸਦੀ ਆ ਵੀ ਆਹ ਕੁੜੀ ਨੂੰ ਤਾਂ ਤੂੰ ਜਾਣਦੀ ਆ। ਉਹ ਕਹਿੰਦੀ ਵੀ ਹਾਂ, ਇਹ ਤਾਂ ਫਲਾਨੀ ਦੀ ਭਤੀਜੀ ਆ। ਉਹ ਕਹਿੰਦੀ ਵੀ ਤੈਨੂੰ ਪਤਾ ਨਾ ਉਹ ਇਹਦੇ ਨਾਲ ਕੀ ਕੁਛ ਕਰਦੀ ਆ, ਵੀ ਇਹਦਾ ਤਾਂ ਫੁੱਫੜ ਵੀ ਇਹਦੇ ਨਾਲ ਗਲਤ ਕਰਦਾ, ਵੀ ਇੱਕ ਔਰਤ ਹੋ ਕੇ ਇੱਕ ਔਰਤ ਨਾਲ ਇੰਨਾ ਜ਼ੁਲਮ ਆਪਾਂ ਕਿਵੇਂ ਸਹਿ ਸਕਦੇ ਹਾਂ, ਵੀ ਜੇ ਆਪਾਂ ਇਹਦੀ ਭੂਆ ਨਾਲ ਗੱਲ ਕਰਾਂਗੇ ਉਹਨੇ ਤਾਂ ਆਪਣੇ ਹੀ ਗਲ ਪੈ ਜਾਣਾ, ਵੀ ਇਹ ਤੈਨੂੰ ਕੁਛ ਪੁੱਛਣਾ ਚਾਹੁੰਦੀ ਆ। ਤਾਂ ਨੇਹਾ ਉਹਨੂੰ ਕਹਿੰਦੀ ਕਿ ਆਂਟੀ, ਤੁਸੀਂ ਕਈ ਵਾਰ ਮੇਰੀ ਭੂਆ ਨਾਲ ਮੇਰੇ ਮਾਮਾ ਮਾਮੀ ਦੀ ਗੱਲ ਕੀਤੀ ਆ, ਵੀ ਕੀ ਤੁਸੀਂ ਦੱਸ ਸਕਦੇ ਹੋ ਮੇਰੇ ਮਾਮਾ ਮਾਮੀ ਕਿੱਥੇ ਰਹਿੰਦੇ ਆ? ਤਾਂ ਉਹ ਔਰਤ ਕਹਿੰਦੀ ਪੁੱਤ, ਤੇਰੇ ਨਾਨਕੇ ਉੱਥੇ ਹੀ ਆ ਜਿੱਥੇ ਮੇਰੇ ਪੇਕੇ ਆ, ਤੇ ਤੇਰੇ ਜਿਹੜੇ ਨਾਨਕਿਆਂ ਦਾ ਘਰ ਆ ਉਹ ਸਾਡੇ ਘਰਾਂ ਦੇ ਕੋਲ ਹੀ ਆ। ਤੇਰੇ ਮਾਮਾ ਮਾਮੀ ਤੇਰੀ ਖੈਰ ਸੁੱਖ ਮੇਰੇ ਤੋਂ ਪੁੱਛ ਲੈਂਦੇ ਆ। ਤੇ ਉਹ ਕਹਿੰਦੀ ਵੀ ਮੈਂ ਆਪਣੇ ਮਾਮਾ ਮਾਮੀ ਕੋਲ ਜਾਣਾ ਚਾਹੁੰਦੀ ਆ। ਉਹ ਕਹਿੰਦੀ ਠੀਕ ਆ, ਤੈਨੂੰ ਮੈਂ ਲੈ ਕੇ ਚੱਲੂੰਗੀ। ਫਿਰ ਉਹ ਔਰਤ ਨੇਹਾ ਦੇ ਨਾਲ ਜਾਂਦੀ ਆ ਉਸੇ ਦਿਨ ਤੇ ਉਹਨੂੰ ਉਹਦੇ ਨਾਨਕੇ ਪਿੰਡ ਲੈ ਕੇ ਜਾਂਦੀ ਆ। ਨੇਹਾ ਆਪਣੇ ਮਾਮਾ ਮਾਮੀ ਨੂੰ ਮਿਲਦੀ ਆ, ਭੱਜ ਕੇ ਉਹ ਮਾਮੀ ਦੇ ਗਲ ਲੱਗਦੀ ਆ ਤੇ ਬਹੁਤ ਰੋਂਦੀ ਆ। ਫਿਰ ਉਹ ਆਪਣੇ ਮਾਮਾ ਮਾਮੀ ਨੂੰ ਆਪਣੀ ਹੱਡ ਬੀਤੀ ਦੱਸਦੀ ਆ ਤੇ ਉਹ ਦੱਸਦੀ ਆ ਵੀ ਮੈਂ ਕਿਸ ਤਰ੍ਹਾਂ ਨਹਿਰ ਦੇ ਵਿੱਚ ਛਾਲ ਮਾਰੀ ਸੀ ਤੇ ਇੱਕ ਮੁੰਡੇ ਨੇ ਮੈਨੂੰ ਬਚਾਇਆ। ਤੇ ਚਲੋ ਉਹਦੇ ਮਾਮਾ ਮਾਮੀ ਬੜੇ ਦੁਖੀ ਹੁੰਦੇ ਆ। ਉਹ ਕਹਿੰਦੇ ਆ ਕਿ ਅਸੀਂ ਆਹ ਵੀ ਆਂਟੀ ਨੂੰ ਕਿੰਨੇ ਵਾਰ ਪੁੱਛਿਆ ਤੇਰਾ, ਵੀ ਇਹ ਕਹਿ ਦਿੰਦੀ ਸੀ ਠੀਕ ਆ। ਉਹ ਕਹਿੰਦੀ ਵੀ ਹੁਣ ਮੈਨੂੰ ਕੀ ਪਤਾ ਵੀ ਇਹਦੇ ਨਾਲ ਘਰ 'ਚ ਕੀ ਹੁੰਦਾ। ਕਹਿੰਦੀ ਇੰਨਾ ਤਾਂ ਮੈਨੂੰ ਪਤਾ ਸੀ ਵੀ ਇਹਦੀ ਭੂਆ ਨੇ ਇਹਨੂੰ ਪੜ੍ਹਨ ਨਹੀਂ ਲਾਇਆ, ਪਰ ਕਹਿੰਦੀ ਹੁਣ ਮੈਂ ਕੀ ਕਹਾਂ। ਤੇ ਉਹਦੇ ਮਾਮਾ ਮਾਮੀ ਕਹਿੰਦੇ ਵੀ ਤੂੰ ਇੰਨਾ ਜ਼ੁਲਮ ਸਹਿੰਦੀ ਰਹੀ, ਤੂੰ ਉੱਦਣ ਦੀ ਸਾਡੇ ਕੋਲ ਆ ਜਾਂਦੀ। ਤੇ ਨੇਹਾ ਕਹਿੰਦੀ ਵੀ ਜੇ ਮੈਨੂੰ ਪਤਾ ਹੁੰਦਾ ਮੈਂ ਫੇਰ ਹੀ ਆਉਂਦੀ। ਚਲੋ ਇਸ ਤਰ੍ਹਾਂ ਹਨਾ ਗੱਲਾਂ ਬਾਤਾਂ ਕਰਦੇ ਆ ਤੇ ਉਹ ਔਰਤ ਆ ਜਿਹੜੀ ਉਹ ਨੇਹਾ ਨੂੰ ਉੱਥੇ ਛੱਡ ਕੇ ਚਲੀ ਜਾਂਦੀ ਆ ਤੇ ਉਹ ਨੇਹਾ ਨੂੰ ਕਹਿੰਦੀ ਆ ਕਿ ਤੇਰੀ ਭੂਆ ਨੂੰ ਇਸ ਗੱਲ ਦਾ ਪਤਾ ਨਾ ਲੱਗੇ ਵੀ ਤੈਨੂੰ ਮੈਂ ਛੱਡ ਕੇ ਗਈ ਆ। ਉਹ ਕਹਿੰਦੀ ਵੀ ਹੁਣ ਮੈਂ ਆਪਣੀ ਭੂਆ ਦੇ ਮੱਥੇ ਨਹੀਂ ਲੱਗੂੰਗੀ ਤੇ ਉਹਨੂੰ ਦੱਸੂ ਕੌਣ।
ਚਲੋ, ਔਰਤ ਆ ਜਿਹੜੀ ਵਾਪਸ ਚਲੀ ਜਾਂਦੀ ਆ ਤੇ ਨੇਹਾ ਆਪਣੇ ਮਾਮਾ ਮਾਮੀ ਕੋਲ ਰਹਿਣ ਲੱਗਦੀ ਆ। ਉਹਨਾਂ ਨੂੰ ਕਈ ਦਿਨ ਹੋ ਗਏ ਆਈ ਨੂੰ ਤੇ ਉਹ ਯਾਦ ਕਰਦੀ ਆ ਵੀ ਉਹ ਮੁੰਡਾ ਰਾਹੁਲ ਜਿਹੜੇ ਨੇ ਮੇਰੀ ਜਾਨ ਬਚਾਈ, ਵੀ ਉਹ ਤਾਂ ਮੈਨੂੰ ਕਹਿੰਦਾ ਸੀ ਵੀ ਮੈਂ ਤੇਰੇ ਨਾਨਕਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰੂੰਗਾ, ਤੇ ਵੀ ਤੂੰ ਕਮਲਗੇ ਆ ਕੇ ਮਾਮੇ ਕੇ ਬਹਿ ਗਈ ਤੇ ਤੂੰ ਉਹਨੂੰ ਮਿਲੀ ਨਹੀਂ ਮੁੜ ਕੇ। ਫਿਰ ਉਹ ਆਪਣੇ ਮਾਮੇ ਨੂੰ ਲੈ ਕੇ ਉਸ ਪਿੰਡ ਦੇ ਵਿੱਚ ਜਾਂਦੀ ਆ ਜਿੱਥੇ ਉਹ ਮੁੰਡਾ ਬੈਠਾ ਸੀ। ਉਹ ਉਸ ਪਿੰਡ ਦੇ ਵਿੱਚ ਜਾ ਕੇ ਉਸੇ ਨਹਿਰ ਕੋਲ ਜਾਂਦੀ ਆ ਤਾਂ ਉਹ ਮੁੰਡਾ ਜਿਹੜਾ ਉਹ ਥੜੇ ਤੇ ਹੀ ਬੈਠਾ ਹੁੰਦਾ। ਉੱਥੇ ਬੈਠਾ ਉਹਨੂੰ ਵੇਖਦੀ ਆ ਤੇ ਰਾਹੁਲ ਨੇਹਾ ਨੂੰ ਵੇਖ ਕੇ ਖੁਸ਼ ਹੋ ਜਾਂਦਾ। ਉਹ ਕਹਿੰਦੀ ਕਿ ਮਾਮਾ ਜੀ, ਇਹੀ ਮੁੰਡਾ ਗਾ। ਉਹ ਰਾਹੁਲ ਨੂੰ ਕਹਿੰਦੀ ਆ ਕਿ ਰਾਹੁਲ, ਇਹ ਮੇਰੇ ਮਾਮਾ ਜੀ ਆ। ਤੇ ਉਹ ਕਹਿੰਦਾ, ਨੇਹਾ, ਤੈਨੂੰ ਤੇਰੇ ਮਾਮਾ ਮਾਮੀ ਮਿਲ ਗਏ? ਉਹ ਕਹਿੰਦੀ ਹਾਂ। ਉਹ ਕਹਿੰਦੀ ਵੀ ਸੌਰੀ, ਮੈਂ ਤਾਂ ਹਨਾ ਕਈ ਦਿਨ ਹੋ ਗਏ ਆਪਣੇ ਨਾਨਕੇ ਗਈ ਨੂੰ, ਵੀ ਮੈਂ ਤਾਂ ਭੁੱਲ ਹੀ ਗਈ ਸੀ ਮੁੜ ਕੇ ਵੀ ਤੁਸੀਂ ਮੇਰਾ ਇੰਤਜ਼ਾਰ ਕਰਦੇ ਹੋਵੋਗੇ। ਤਾਂ ਉਹ ਕਹਿੰਦਾ ਕਿ ਹਾਂ ਨੇਹਾ, ਵੀ ਮੈਂ ਇੱਥੇ ਰੋਜ਼ ਆ ਕੇ ਤੇਰਾ ਇੰਤਜ਼ਾਰ ਕਰਦਾ ਵੀ ਤੂੰ ਕਦੇ ਤਾਂ ਆ ਕੇ ਮੈਨੂੰ ਹਨਾ ਮਿਲੇਂਗੀ, ਵੀ ਚਲੋ ਚੰਗਾ ਹੋਇਆ ਤੇਰੇ ਮਾਮਾ ਮਾਮੀ ਮਿਲ ਗਏ। ਤੇ ਫਿਰ ਨੇਹਾ ਉੱਥੇ ਹੀ ਬੈਠ ਕੇ ਆਪਣੇ ਮਾਮੇ ਨੂੰ ਉਸ ਮੁੰਡੇ ਦੀ ਕਹਾਣੀ ਦੱਸਦੀ ਆ ਵੀ ਇਹਦੇ ਨਾਲ ਇਸ ਤਰ੍ਹਾਂ ਹੋਇਆ। ਤੇ ਉਹਦਾ ਮਾਮਾ ਉਸ ਮੁੰਡੇ ਨੂੰ ਅਸ਼ੀਰਵਾਦ ਦਿੰਦਾ ਤੇ ਉਹਨੂੰ ਕਹਿੰਦਾ ਕਿ ਤੇਰਾ ਧੰਨਵਾਦ ਹਨਾ, ਤੂੰ ਸਾਡੀ ਕੁੜੀ ਦੀ ਜਾਨ ਬਚਾਈ, ਵੀ ਨਹੀਂ ਇਹਦੀ ਲਾਸ਼ ਵੀ ਨਹੀਂ ਸੀ ਸਾਨੂੰ ਮਿਲਣੀ। ਚਲੋ ਉਹ ਕਹਿੰਦਾ ਵੀ ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ, ਇਨਸਾਨੀਅਤ ਦੇ ਨਾਤੇ ਮੇਰਾ ਫਰਜ਼ ਸੀ। ਚਲੋ ਉਸ ਤੋਂ ਬਾਅਦ ਉਹਦਾ ਮਾਮਾ ਕਹਿੰਦਾ ਵੀ ਤੈਨੂੰ ਕਦੇ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਕੋਈ ਮਦਦ ਦੀ ਲੋੜ ਹੋਵੇ ਤਾਂ ਤੂੰ ਮੈਨੂੰ ਦੱਸੀਂ, ਕਿਉਂਕਿ ਮੈਂ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਕੰਮ ਕਰਦਾ। ਤਾਂ ਉਹਨੂੰ ਦੱਸਦਾ ਕਿ ਮੈਂ ਪੜ੍ਹਿਆ ਲਿਖਿਆ, ਮੈਂ ਨੌਕਰੀ ਦੀ ਭਾਲ 'ਚ ਹਾਂ। ਉਹ ਕਹਿੰਦਾ ਕਿ ਇੱਕ ਨਾ ਪ੍ਰਾਈਵੇਟ ਸਕੂਲ ਆ ਮੇਰੇ ਦੋਸਤ ਦਾ, ਬਹੁਤ ਵਧੀਆ ਸਕੂਲ ਆ, ਜੇ ਤੂੰ ਚਾਹੇ ਤਾਂ ਤੂੰ ਉੱਥੇ ਨੌਕਰੀ ਕਰ ਸਕਦਾ। ਉਹ ਕਹਿੰਦਾ ਠੀਕ ਆ। ਤੇ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਪਰਸੋਂ ਆ ਕੇ ਮਿਲੀਂ, ਕੱਲ੍ਹ ਨੂੰ ਐਤਵਾਰ ਆ, ਪਰਸੋਂ ਆ ਕੇ ਮਿਲੀਂ। ਤਾਂ ਤੀਸਰੇ ਦਿਨ ਜਿਹੜਾ ਰਾਹੁਲ ਆ ਉਹ ਨੇਹਾ ਦੇ ਮਾਮੇ ਨੂੰ ਮਿਲਦਾ ਤੇ ਨੇਹਾ ਦਾ ਮਾਮਾ ਉਹਨੂੰ ਉਸ ਸਕੂਲ ਦੇ ਵਿੱਚ ਲੈ ਜਾਂਦਾ ਤੇ ਆਪਣੇ ਦੋਸਤ ਜਿਹੜਾ ਉਸ ਸਕੂਲ ਦਾ ਪ੍ਰਿੰਸੀਪਲ ਹੁੰਦਾ ਉਹਦੇ ਨਾਲ ਮਿਲਾਉਂਦਾ ਤੇ ਇਹ ਆਪਣੀ ਵਿੱਦਿਅਕ ਯੋਗਤਾ ਉਹਨੂੰ ਦੱਸਦਾ ਤੇ ਉਸ ਸਕੂਲ ਦੇ ਵਿੱਚ ਉਹਨੂੰ ਨੌਕਰੀ ਮਿਲ ਜਾਂਦੀ ਆ। ਭਾਵੇਂ ਤਨਖਾਹ 8,000 ਹੁੰਦੀ ਆ, ਪਰ ਉਹਨੂੰ ਇਹ ਹੁੰਦਾ ਵੀ ਬੇਰੁਜ਼ਗਾਰ ਹੋਣ ਨਾਲੋਂ ਮੈਂ 8,000 ਤੱਕ ਕਮਾਊਂਗਾ। ਚਲੋ 2 ਕੁ ਮਹੀਨਿਆਂ ਦੇ ਵਿੱਚ ਹੀ ਨੇਹਾ ਦੇ ਮਾਮੇ ਨੂੰ ਉਸ ਮੁੰਡੇ ਦੀ ਵਧੀਆ ਸੇਧ ਮਿਲਦੀ ਆ। ਉਹਦਾ ਦੋਸਤ ਕਹਿੰਦਾ ਵੀ ਯਾਰ, ਜਿਹੜਾ ਤੂੰ ਮੁੰਡਾ ਰਖਵਾ ਕੇ ਗਿਆ ਟੀਚਰ, ਉਹ ਤਾਂ ਬਹੁਤ ਹੀ ਨਰਮ ਸੁਭਾਅ ਦਾ ਗਾ। ਚਲੋ ਇਸ ਤਰ੍ਹਾਂ ਦੋਨਾਂ ਪਰਿਵਾਰਾਂ ਦੀ ਆਪਸ ਦੇ ਵਿੱਚ ਸਾਂਝ ਬਣ ਜਾਂਦੀ ਆ। ਤੇ ਇੱਕ ਦਿਨ ਨੇਹਾ ਦਾ ਮਾਮਾ ਆਪਦੇ ਘਰ ਵਾਲੀ ਨਾਲ ਗੱਲ ਕਰਦਾ ਵੀ ਹੁਣ ਨੇਹਾ ਆਪਣੇ ਵਿਆਹ ਦੇ ਯੋਗ ਹੋ ਗਈ ਆ, ਕਿਉਂ ਨਾ ਆਪਾਂ ਰਾਹੁਲ ਨੂੰ ਪੁੱਛ ਲਈਏ ਵੀ ਰਾਹੁਲ ਨਾਲ ਇਹਦਾ ਰਿਸ਼ਤਾ ਹੋ ਜੇ। ਉਹਦੀ ਮਾਮੀ ਕਹਿੰਦੀ ਵੀ ਰਾਹੁਲ ਤਾਂ ਪੜ੍ਹਿਆ ਲਿਖਿਆ ਗਾ, ਇਹ ਅਨਪੜ੍ਹ ਹੈਗੀ, ਵੀ ਕੀ ਪਤਾ ਉਹ ਮੰਨੂ ਕਿ ਨਾ। ਉਹ ਕਹਿੰਦਾ ਮੰਨਣਾ ਨਾ ਮੰਨਣਾ ਵੱਖਰੀ ਗੱਲ ਆ, ਵੀ ਪੁੱਛਣ 'ਚ ਕੀ ਹਰਜ ਆ ਹਨਾ, ਵੀ ਪੁੱਛ ਲੈਂਦੇ ਆ। ਤਾਂ ਚੱਲ ਉਹ ਕਹਿੰਦੀ ਠੀਕ ਆ। ਤੇ ਇੱਕ ਦਿਨ ਫਿਰ ਨੇਹਾ ਦਾ ਮਾਮਾ ਸਕੂਲ ਦੇ ਵਿੱਚ ਹੀ ਜਾ ਕੇ ਰਾਹੁਲ ਨੂੰ ਮਿਲਦਾ ਤੇ ਉਹਨੂੰ ਸਾਰੀ ਗੱਲ ਦੱਸਦਾ ਵੀ ਮੈਂ ਚਾਹੁੰਦਾ ਕਿ ਨੇਹਾ ਨਾਲ ਤੇਰਾ ਵਿਆਹ ਹੋ ਜਾਵੇ। ਉਹ ਕਹਿੰਦਾ ਕਿ ਜਿਵੇਂ ਤੁਹਾਨੂੰ ਠੀਕ ਲੱਗੇ। ਉਹ ਕਹਿੰਦਾ ਵੀ ਮੈਨੂੰ ਤਾਂ ਠੀਕ ਲੱਗਿਆ, ਮੈਂ ਤਾਂ ਹੀ ਕਿਹਾ, ਪਰ ਕੱਲ੍ਹ ਨੂੰ ਤੈਨੂੰ ਇਸ ਗੱਲ ਦਾ ਇਤਰਾਜ਼ ਨਾ ਹੋਵੇ ਵੀ ਮੈਂ ਪੜ੍ਹਿਆ ਲਿਖਿਆ ਨੌਕਰੀ ਕਰਦਾ ਤੇ ਨੇਹਾ ਅਨਪੜ੍ਹ ਆ।
ਉਹ ਕਹਿੰਦਾ ਕਿ ਹਾਲਾਤਾਂ ਦੀ ਮਾਰੀ ਹੋਈ ਆ ਨੇਹਾ, ਜੇ ਅਨਪੜ੍ਹ ਆ ਤੇ ਫਿਰ ਕੀ ਆ, ਮੈਨੂੰ ਪਤਾ ਉਹ ਮੇਰਾ ਘਰ ਸੰਭਾਲ ਲੂ, ਮੈਨੂੰ ਵੀ ਸੰਭਾਲ ਲੂ, ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਤੁਸੀਂ ਇਹ ਰਿਸ਼ਤਾ ਕਰ ਸਕਦੇ ਹੋ। ਫਿਰ ਸਾਰਾ ਸਕੂਲ ਸਟਾਫ ਰਲ ਕੇ ਤੇ ਨੇਹਾ ਦਾ ਮਾਮਾ ਰਲ ਕੇ ਨੇਹਾ ਤੇ ਰਾਹੁਲ ਦੀ ਮੰਗਣੀ ਕਰਦੇ ਆ। ਵਧੀਆ ਇੱਕ ਛੋਟੇ ਜਿਹੇ ਰੈਸਟੋਰੈਂਟ ਦੇ ਵਿੱਚ ਮੰਗਣੀ ਹੁੰਦੀ ਆ ਤੇ ਇੱਕ ਹਫ਼ਤੇ ਬਾਅਦ ਹੀ ਬੜੇ ਸਾਦੇ ਤਰੀਕੇ ਨਾਲ ਦੋਨਾਂ ਦਾ ਵਿਆਹ ਹੁੰਦਾ। ਰਾਹੁਲ ਤੇ ਨੇਹਾ ਕਿਸ ਹਾਲਤ ਦੇ ਵਿੱਚ ਇੱਕ ਦੂਜੇ ਨੂੰ ਮਿਲੇ ਸੀ ਤੇ ਹੁਣ ਦੋਨੋਂ ਪਤੀ ਪਤਨੀ ਦੇ ਰੂਪ ਦੇ ਵਿੱਚ ਇੱਕ ਦੂਜੇ ਦੇ ਨਾਲ ਰਹਿੰਦੇ ਹੈਗੇ। ਕਈ ਵਾਰ ਹਾਲਾਤਾਂ ਤੋਂ ਹਾਰਿਆ ਇਨਸਾਨ ਆਪਣੀ ਜ਼ਿੰਦਗੀ ਦਾਅ 'ਤੇ ਲਾ ਦਿੰਦਾ, ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਅੱਗੇ ਕੀ ਕਰਾਂ। ਪਰ ਸਹੀ ਸਮੇਂ 'ਤੇ ਜੇ ਅਸੀਂ ਕੌੜੇ ਘੁੱਟ ਪੀ ਕੇ ਸਹੀ ਫੈਸਲੇ ਕਰ ਲਈਏ ਤਾਂ ਸਾਡੀ ਜ਼ਿੰਦਗੀ ਹੈ ਜਿਹੜੀ ਸੰਵਰ ਜਾਂਦੀ ਆ, ਕਿਉਂਕਿ ਦੁੱਖ ਤਕਲੀਫ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ। ਇਸ ਲਈ ਕਦੇ ਵੀ ਸਾਨੂੰ ਹਾਲਾਤਾਂ ਤੋਂ ਘਬਰਾ ਕੇ ਆਪਣੀ ਮੌਤ ਨੂੰ ਗਲੇ ਨਹੀਂ ਲਗਾਉਣਾ ਚਾਹੀਦਾ। ਕਿਵੇਂ ਲੱਗੀ ਤੁਹਾਨੂੰ ਨੇਹਾ ਤੇ ਰਾਹੁਲ ਦੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।